ਉਹਨਾਂ ਨੇ ਜਿਹੜੀ ਉੱਥੇ ਤੀਸਰੀ ਗੱਲ ਕੀਤੀ ਹੈ ਨਾ ਕਿ ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਨ, ਧਨਖ ਚੜਾਇਓ ਸਤ ਦਾ ਜਸ ਹੰਦਾ ਬਾਣ, ਕਲ ਵਿੱਚ ਧੂ ਅੰਧਾਰ ਸਾ ਚੜਿਆ ਰਹਿ ਭਾਣ। ਮੈਂ ਥੋੜੇ ਜਿਹੇ ਦੇ ਅਰਥ ਕਰ ਦੇਣਾ ਜੀ, ਗੱਲ ਸੌਖੀ ਸਮਝ ਆ ਜੀ। ਉਹਨਾਂ ਨੇ ਪਹਿਲੀ ਤਾਂ ਗੱਲ ਕੀਤੀ ਜੀ ਘੋੜਾ ਕੀਤੋ ਸਹਿਜ ਦਾ, ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਿਹੜੇ ਹਨ ਨਾ ਜੀ, ਉਹ ਸਹਿਜ ਦੇ ਘੋੜੇ ਤੇ ਸਵਾਰ ਨੇ। ਉਹਨਾਂ ਦੀ ਜਿਹੜੀ ਅਵਸਥਾ ਹੈ ਨਾ ਅਡੋਲ ਹੈ, ਟਿਕੀ ਹੋਈ ਅਵਸਥਾ ਹੈ ਜੀ ਉਹਨਾਂ ਦੀ, ਕਿਸੇ ਪਾਸੇ ਨੂੰ ਡੋਲਦੇ ਨਹੀਂ। ਤਾਂ ਹੀ ਉਹਨਾਂ ਅੱਗੇ ਚੱਲ ਕੇ ਕਿਹਾ ਹੈ ਕਿ ਸਤਿਗੁਰੂ ਜੀ ਤਾਂ ਸੁਮੇਰ ਪਰਬਤ ਨੇ, ਕਿ ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਨ, ਸਹਿਜ ਦਾ ਘੋੜਾ ਹੈ, ਇਸ ਦੇ ਉੱਤੇ ਜਿਹੜਾ ਉਹਨਾਂ ਨੇ ਪਲਾਨ ਕੀਤਾ। ਪਲਾਨ ਦਾ ਭਾਵ ਹੁੰਦਾ ਹੈ ਜੀ ਘੋੜੇ ਦੇ ਉੱਤੇ ਪਾਈ ਜਾਣ ਵਾਲੀ ਜਿਹੜੀ ਕਾਠੀ ਹੈ, ਕਿ ਉਹਨਾਂ ਨੇ ਜਿਹੜਾ ਪਲਾਨ ਹੈ ਨਾ ਇਸ ਦੇ ਉੱਤੇ ਜਤ ਦਾ ਹੈ। ਤੇ ਜਤ ਦਾ ਅਰਥ ਆਪਾਂ ਸਮਝਦੇ ਹਾਂ ਆਪਣੀਆਂ ਇੰਦਰੀਆਂ ਨੂੰ ਵੱਸ 'ਚ ਕਰਨਾ, ਸੰਜਮ ਦੇ ਵਿੱਚ ਰਹਿਣ ਵਾਲੇ ਨੂੰ ਜਤੀ ਕਿਹਾ ਜਾਂਦਾ। ਕਿ ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਨ, ਧਨਖ ਚੜਾਇਓ ਸਤ ਦਾ, ਕਿ ਉਹਨਾਂ ਨੇ ਘੋੜੇ ਤੇ ਸਵਾਰੀ ਕੀਤੀ ਹੈ। ਉਹ ਉੱਥੇ ਗੁਰੂ ਪਾਤਸ਼ਾਹ ਜੀ ਨੂੰ ਨਾ ਇੱਕ ਯੋਧੇ ਦੀ ਤਰ੍ਹਾਂ, ਸ਼ੂਰਵੀਰ ਦੀ ਤਰ੍ਹਾਂ ਚਿੱਤਰਦੇ ਪਏ ਨੇ। ਫਿਰ ਉਹਨਾਂ ਨੇ ਕਿਹਾ ਹੈ ਗੁਰੂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੁੰਦੇ ਨੇ, ਸੂਰਮੇ ਗੁਰੂ, ਤੇ ਉਹਨਾਂ ਦੇ ਕੋਲ ਜਿਹੜਾ ਧਨੁੱਖ ਬਾਣ ਹੈ ਨਾ, ਉਹਦੀ ਜਦੋਂ ਉਹਨਾਂ ਗੱਲ ਕੀਤੀ, ਉਹਨਾਂ ਨੇ ਕਿਹਾ ਹੈ ਧਨੁਖ ਚੜਾਇਓ ਸਤ ਦਾ, ਕਿ ਉਹਨਾਂ ਦਾ ਸੱਚਾ ਆਚਰਣ ਹੈ। ਇਹ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਜਿਹੜਾ ਹੈ ਧਨੁਸ਼ ਹੈ, ਸੱਤ ਦਾ ਉਹਨਾਂ ਦੇ ਕੋਲ ਧਨੁਸ਼ ਹੈ। ਤੇ ਫਿਰ ਉਹਨਾਂ ਨੇ ਕਿਹਾ ਹੈ ਜਿਹੜਾ ਸਾਹਿਬ ਦੇ ਕੋਲ ਬਾਣ ਹੈ, ਧਨੁਖ ਚੜਾਇਓ ਸੱਤ ਦਾ ਜਸ ਹੰਦਾ ਬਾਣ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਿਹੜੇ ਹਨ ਜੀ, ਉਹਨਾਂ ਦੇ ਕੋਲ ਜਸ ਸਿਫਤ ਸਲਾਹ ਅਕਾਲ ਪੁਰਖ ਵਾਹਿਗੁਰੂ ਜੀ ਦੀ, ਉਸ ਦਾ ਬਾਣ ਹੈ ਉਹਨਾਂ ਦੇ ਤੀਰ ਜਿਹੜਾ ਹੈ ਨਾ ਉਹਦੇ ਉੱਤੇ ਆਪਾਂ ਕਹਿ ਲਈਏ ਕਿ ਕਮਾਨ ਦੇ ਉੱਤੇ ਜਿਹੜਾ। ਫਿਰ ਉਹਨਾਂ ਨੇ ਅੱਗੇ ਗੱਲ ਕੀਤੀ ਦੀ ਕਿ ਉਹਨਾਂ ਨੇ ਸਮਝਾਇਆ ਘੋੜਾ ਕੀਤੋ ਸਹਿਜ ਦਾ ਤੇ ਇਹਨਾਂ ਦੇ ਕੋਲ ਜਸ ਹੰਦਾ ਬਾਣ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸਿਫਤ ਕਰਦਿਆਂ ਕਹਿੰਦੇ ਨੇ ਕਲ ਵਿੱਚ ਧੂ ਅੰਧਾਰ ਸਾ, ਇਸ ਜਿਹੜਾ ਹੈ ਨਾ ਕਲਯੁਗ ਦੇ ਸਮੇਂ ਦੇ ਅੰਦਰ ਧੂੰ ਗੁਬਾਰ ਅੰਧੇਰਾ ਹੋਇਆ ਪਿਆ ਸੀ, ਕਲ ਵਿੱਚ ਧੂ ਅੰਧਾਰ ਸਾ ਚੜਿਆ ਰਹਿ ਭਾਣ। ਤੇ ਗੁਰੂ ਪਾਤਸ਼ਾਹ ਮਹਾਰਾਜ ਜਿਹੜੇ ਨੇ ਸੂਰਜ ਦੀਆਂ ਕਿਰਨਾਂ ਦੀ ਨਿਆਈ ਬਾਹਰ ਆਣ ਕੇ ਪ੍ਰਗਟ ਹੋਏ ਤੇ ਸਾਰੇ ਦੇ ਸਾਰੇ ਜਿਹੜਾ ਉਸ ਵੇਲੇ ਦਾ ਪਸਰਿਆ ਹਨੇਰਾ ਸੀ ਉਸ ਨੂੰ ਦੂਰ ਕਰ ਦਿੱਤਾ।